ਸਤਿ ਸ਼੍ਰੀ ਅਕਾਲ, ਮੈਂ ਹਾਂ GurchetSinghAulakh, ਤੁਸੀਂ ਜੁੜੇ ਹੋ Lok Vision Tv ਦੇ ਨਾਲ, ਗੱਲ ਲੋਕਾਂ ਦੀ, ਦਿਸ਼ਾ ਭਵਿੱਖ ਦੀ। ਅੱਜ ਸਾਡਾ ਪਹਿਲਾ ਐਪੀਸੋਡ ਹੈ ਜਿਸ ਦਾ ਨਾਮ ਹੈ ਪੰਜਾਬ ਦੀ ਧਰਤੀ, ਇਤਿਹਾਸ ਦੀ ਜਿੰਦ। ਜਿੱਥੇ ਨਦੀਆਂ ਰੌਣਕਾਂ ਲੈ ਕੇ ਵਹਿੰਦੀਆਂ ਹਨ, ਜਿੱਥੇ ਮਿੱਟੀ ਦੇ ਵਿੱਚੋਂ ਵੀ ਇਤਿਹਾਸ ਦੀ ਮਹਿਕ ਆਉਂਦੀ ਹੈ, ਇਹ ਧਰਤੀ ਹੈ ਪੰਜਾਬ ਦੀ। ਪੰਜਾਬ ਇਹ ਨਾਮ ਆਪਣੇ ਵਿੱਚ ਹੀ ਇੱਕ ਵੱਡੀ ਕਹਾਣੀ ਹੈ। ਪੰਜ ਆਬ ਮਤਲਬ ਪੰਜ ਦਰਿਆ, ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ, ਇਹਨਾਂ ਨੇ ਮਿਲ ਕੇ ਹੀ ਬਣਾਇਆ ਸੀ ਇਹ ਸੂਬਾ, ਜਿੱਥੇ ਪਹਿਲਾਂ ਇਨਸਾਨ ਵਸਿਆ, ਜਿੱਥੇ ਸਭ ਤੋਂ ਪਹਿਲਾਂ ਸੱਭਿਆਚਾਰ ਹੜੱਪਾ ਦੇ ਰੂਪ ਦੇ ਵਿੱਚ ਉੱਭਰਿਆ। ਇਹੀ ਥਾਂ ਸੀ ਜਿੱਥੇ ਇਨਸਾਨਾਂ ਨੇ ਕੇਸ, ਕਾਨੂੰਨ, ਲਿਪੀ ਤੇ ਲਿਖਤੀ ਅਤੇ ਵਪਾਰ ਦੀ ਸ਼ੁਰੂਆਤ ਕੀਤੀ। ਪਰ ਇਹ ਸਿਰਫ ਪੱਥਰਾਂ ਦੀ ਕਹਾਣੀ ਨਹੀਂ, ਇਹ ਸਾਹਿਬਾਂ ਦੀ ਧਰਤੀ ਵੀ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਓੰਕਾਰ ਦੇ ਰਾਹੀਂ ਸੱਚ ਤੇ ਸਮਾਨਤਾ ਸਿਖਾਈ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਰਚਨਾ ਕਰਕੇ ਅਨਿਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਇਹ ਧਰਤੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਵੀ ਹੈ, ਜਿਨ੍ਹਾਂ ਨੇ ਹੱਸ ਕੇ ਫਾਂਸੀ ਦੇ ਫੰਦਿਆਂ ਨੂੰ ਚੁੰਮ ਲਿਆ ਪਰ ਝੁਕੇ ਨਹੀਂ। ਫਿਰ ਆਈ ਉਹ ਕਲੈਣੀ ਵੰਡ ਉੱਨੀ ਸੌ ਸੰਤਾਲੀ, ਇੱਕ ਰੇਖਾ ਨੇ ਪੰਜਾਬ ਦੇ ਦਿਲ ਨੂੰ ਦੋ ਟੁਕੜਿਆਂ ਦੇ ਵਿੱਚ ਵੰਡ ਕੇ ਰੱਖ ਦਿੱਤਾ, ਪਰ ਪੰਜਾਬੀ ਲੋਕਾਂ ਦੀ ਆਤਮਾ ਕਦੇ ਨਹੀਂ ਝੁਕੀ। ਉਹ ਵਾਪਸ ਉੱਠੇ, ਨਵਾਂ ਘਰ ਬਣਾਇਆ ਅਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਅੱਜ ਦਾ ਪੰਜਾਬ ਸਿਰਫ ਇਤਿਹਾਸ ਦੀ ਗੱਲ ਹੀ ਨਹੀਂ ਕਰਦਾ, ਉਹ ਆਪਣੇ ਅਤੀਤ ਤੋਂ ਪ੍ਰੇਰਨਾ ਲੈ ਕੇ ਭਵਿੱਖ ਬਣਾਉਂਦਾ ਹੈ। ਖੇਤਾਂ 'ਚ ਟਰੈਕਟਰ ਵੀ ਹੈ ਤੇ ਪਰ ਕੋਲ ਲੈਪਟਾਪ ਵੀ ਹਨ। ਰਵਾਇਤ ਵੀ ਬਚੀ ਹੈ ਅਤੇ ਨਵੀਨਤਾ ਨਾਲ ਰਾਹ ਵੀ ਬਣ ਰਹੇ ਨੇ। Lok Vision Tv ਤੁਹਾਨੂੰ ਲੈ ਕੇ ਚੱਲੇਗਾ ਅਜਿਹੀਆਂ ਕਹਾਣੀਆਂ ਵੱਲ ਜੋ ਕਦੇ ਭੁੱਲ ਗਈਆਂ ਪਰ ਭੁਲਾਉਣ ਵਾਲੀਆਂ ਨਹੀਂ ਸਨ। ਇਤਿਹਾਸ ਸਿਰਫ ਪੜ੍ਹਨ ਲਈ ਨਹੀਂ, ਇਤਿਹਾਸ ਸਮਝਣ ਲਈ ਵੀ ਹੁੰਦਾ ਹੈ ਤੇ ਜੋ ਸਮਝ ਲੈਂਦਾ ਹੈ ਉਹੀ ਨਵਾਂ ਇਤਿਹਾਸ ਰਚਦਾ। ਇਹ ਸੀ ਅੱਜ ਦੀ ਇਹ ਕਹਾਣੀ ਜੋ ਤੁਸੀਂ ਦੇਖ ਰਹੇ ਸੀ Lok Vision Tv ਤੇ, ਗੱਲ ਲੋਕਾਂ ਦੀ, ਦਿਸ਼ਾ ਭਵਿੱਖ ਦੀ। ਤਾਂ ਹੋਰ ਇਸੇ ਤਰ੍ਹਾਂ ਦੀਆਂ ਕਹਾਣੀਆਂ ਕਿੱਸੇ ਸੁਣਨ ਲਈ ਜੁੜੇ ਰਹੋ ਸਾਡੇ ਨਾਲ Lok Vision Tv ਤੇ। ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਓ ਤਾਂ ਜੋ ਨਵੀਆਂ-ਨਵੀਆਂ ਕਹਾਣੀਆਂ ਕਿਸੇ ਮਿਹਨਤਕਸ਼ ਲੋਕਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ। ਸਤਿ ਸ੍ਰੀ ਅਕਾਲ।